ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰੇ ਸਭ ਦੇ ਸਿਰ ਤੇ ਹੱਥ ਰੱਖੇ, ਮਹਾਰਾਜ ਤੰਦਰੁਸਤੀਆਂ ਦੇਵੇ ਤੁਹਾਨੂੰ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਮੇਰੇ ਭੈਣ ਮੇਰੇ ਭਰਾ ਆਉਂਦੇ ਨੇ, ਉਹ ਵੀਡੀਓ ਕਰ ਲਿਆ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬਰ। ਤੇ ਮੇਰੇ ਸਾਰੇ ਪਹਿਲਾਂ ਵਾਲੇ ਸਬਸਕ੍ਰਾਈਬਰਾਂ ਨੂੰ ਵੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਧੀਆ ਮੈਨੂੰ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਐਂ ਕਰਦੇ ਰਹੋ। ਤੇ ਆਪਾਂ ਵੀਡੀਓ ਵਧੀਆ ਵਧੀਆ ਬਣਾਇਆ ਕਰਾਂਗੇ। ਤੇ ਹੁਣ ਗਰਮੀ ਬਾਹਲੀ ਆ, ਬਲੌਗ ਬਣਦਾ ਨਹੀਂ ਹੈਗਾ ਗਰਮੀ ਕਰਕੇ। ਤੇ ਮਾੜੀ ਜਿਹੀ ਠੰਡ ਹੋ ਜਾਣ ਦੇ, ਫਿਰ ਬਲੌਗ ਬਣਾਇਆ ਕਰਾਂਗੇ, ਵਧੀਆ ਸੋਹਣੇ ਸੋਹਣੇ ਪਾਇਆ ਕਰਾਂਗੇ ਤੇ ਕੰਮ ਕਰਾਂਗੇ। ਤੇ ਹੁਣ ਭੈਣੇ ਪੀ ਲਈ ਸੀ ਦੁਪਹਿਰ ਵਾਲੀ ਆਪਾਂ ਨੇ ਚਾਹ। ਵੱਜ ਗਏ 3, 3:30 ਵੱਜ ਗਏ। ਦੁਪਹਿਰਾ ਤਾਂ ਕਿਹੜਾ ਗਾ ਹਨਾ, ਗਰਮੀ ਕਰਕੇ ਦੁਪਹਿਰਾ ਲੱਗਦਾ। ਹੁਣ ਅੰਦਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਕੱਖ ਪਾ ਕੇ ਆਉਣੇ ਆ ਪਸ਼ੂਆਂ ਨੂੰ। ਤੇ ਚਲੋ ਉਹ ਵੀ ਹਨਾ ਪਾਉਣੇ ਜ਼ਰੂਰੀ ਆ ਵਿਚਾਰੇ, ਉਹਨਾਂ ਨੂੰ ਵੀ ਟਾਈਮ ਵੇਲੇ ਭੁੱਖ ਲੱਗਦੀ ਹੈ, ਜਿਵੇਂ ਆਪਾਂ ਨੂੰ ਲੱਗਦੀ ਆ ਅੰਦਰ ਬੈਠੇ ਨੂੰ, ਉਹਨਾਂ ਨੂੰ ਵੀ ਤਾਂ ਲੱਗਦੀ ਆ। ਤੇ ਉਹ ਪਾ ਕੇ ਆਉਂਦੇ ਹੁਣ ਆਪਾਂ ਕੱਖ ਕੰਡਾ। ਤੇ ਮੇਰੀਆਂ ਭੈਣਾਂ ਤੇ ਮੇਰੇ ਵੀਰ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਖੁਸ਼ੀ ਹੁੰਦੀ ਆ ਮਨ ਨੂੰ ਹਨਾ, ਵੀ ਚਲੋ ਇਹ ਵੀ ਆਪਦੇ ਘਰ ਪਰਿਵਾਰ ਵਾਂਗੂ ਮੈਂਬਰ ਬਣ ਜਾਂਦੇ ਨੇ ਜਦੋਂ ਕੋਈ ਹਨਾ ਭੈਣ ਭਾਈ ਸੋਹਣਾ ਕਮੈਂਟ ਕਰੇ। ਤੇ ਮੈਂ ਬਹੁਤ ਸੋਹਣੇ ਕਮੈਂਟ ਆਉਂਦੇ ਆ ਮੇਰੇ ਵੀਰਾਂ ਦੇ ਵੀ, ਮੇਰੀਆਂ ਭੈਣਾਂ ਦੇ ਵੀ। ਮੇਰੀਆਂ ਭੈਣਾਂ ਨੇ ਪਿੰਡ ਵੀ ਦੱਸੇ ਹੋਏ ਸੀ ਵੀ ਪਤਾ ਨਹੀਂ ਕੁੱਕੜਵਾਲ ਤੋਂ ਇੱਕ ਜੱਸੇਵਾਲ ਤੋਂ, ਚਾਰ ਪੰਜ ਪਿੰਡ ਜੇ ਹੋਰ ਸੀ। ਤੇ ਵੀਰ ਵੀ ਵਧੀਆ ਕਮੈਂਟ ਕਰਦੇ ਆ। ਇੱਕ ਵੀਰ ਬਠਿੰਡੇ ਤੋਂ ਕਰਦਾ ਹੁੰਦਾ ਸਰਪੰਚ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦਾ। ਵੀਰਾ ਬਹੁਤ ਬਹੁਤ ਤੇਰਾ ਵੀਰੇ ਧੰਨਵਾਦ ਨੇ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਈਂ ਸਾਨੂੰ ਮੋਹ ਪਿਆਰ ਕਰਦੇ ਰਹੋ ਤੇ ਸਾਡੀ ਵੀਡੀਓ ਨੂੰ ਵਧੀਆ ਗਾਹਾਂ ਲਿਜਾਓ ਤੇ ਆਪਾਂ ਸੋਹਣੇ ਸੋਹਣੇ ਬਲੌਗ ਪਾਇਆ ਕਰਾਂਗੇ। ਤੇ ਭੈਣਾਂ ਤੇ ਵੀਰਾਂ ਦੇ ਵੀ ਬਹੁਤ ਮੈਨੂੰ ਕਮੈਂਟ ਆਏ ਸੀ, ਜਿਹੜੀ ਫੋਟੋ ਤੇ ਮੈਂ ਫੋਟੋ ਸੀ ਮੇਰੇ ਕੋਲੇ ਹਨਾ, ਉਹ ਤੇ ਚਲੋ ਮਨ ਖਰਾਬ ਹੋ ਗਿਆ ਹਨਾ। ਉਹ ਫੋਟੋ ਵੀ ਮੈਨੂੰ ਪੁੱਛੀ ਵੀ ਕਿਹਦੀ ਆ ਭੈਣੇ, ਤੁਸੀਂ ਜ਼ਰੂਰ ਦੱਸੋ, ਕਮੈਂਟ ਆਏ ਨੇ ਮੈਨੂੰ ਵੀ ਕੌਣ ਆ ਇਹ ਹਨਾ। ਤੇ ਉਹ ਵੀ ਭੈਣਾਂ ਨੂੰ ਵੀਰਾਂ ਨੂੰ ਆਪਾਂ ਦੱਸਾਂਗੇ ਵੀ ਇਹ ਕੌਣ ਆ, ਜ਼ਰੂਰ ਦੱਸਾਂਗੇ ਭੈਣੇ। ਇੱਕ ਦਿਨ ਵਧੀਆ ਵੱਡਾ ਸਾਰਾ ਬਲੌਗ ਬਣਾਵਾਂਗੇ, ਕਰਾਂਗੇ ਦੁੱਖ ਸੁੱਖ ਸਾਂਝਾ। ਦੁੱਖ ਸੁੱਖ ਸਾਂਝਾ ਕਰਨ ਦੇ ਮਾਰਿਆਂ ਨੇ ਤਾਂ ਆਪਾਂ ਆਹ ਵੀਡੀਓ ਪਾਉਣ ਲੱਗਿਆਂ ਵੀ ਚਲੋ ਹਨਾ ਮਨ ਦੂਜੇ ਪਾਸੇ ਲੱਗ ਜਾਂਦਾ ਬੰਦੇ ਦਾ, ਤੇ ਚਲੋ ਇਹ 'ਚ ਬਿਜੀ ਰਹਿਣ ਲੱਗ ਜਾਂਦੇ ਆ, ਮਾੜੇ ਮੋਟੇ ਟੈਨਸ਼ਨ ਘੱਟ ਜਾਂਦੀ ਆ ਦਿਮਾਗ ਤੋਂ, ਨਹੀਂ ਟੈਨਸ਼ਨਾਂ ਬਹੁਤ ਪੈ ਜਾਂਦੀਆਂ ਨੇ ਇਕੱਲੇ ਬੰਦੇ ਦੇ ਹਨਾ। ਚਲੋ ਜਦੋਂ ਨਾ ਭੈਣ ਭਾਈ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦੇਣ ਹਨਾ, ਫਿਰ ਐਂ ਹੁੰਦਾ ਵੀ ਚਲੋ ਇਹ ਵੀ ਘਰ ਦੇ ਮੈਂਬਰ ਹੀ ਨੇ ਆਪਦੇ, ਜਦੋਂ ਇੰਨਾ ਪਿਆਰ ਦਿੰਦੇ ਨੇ ਤੇ ਇੰਨਾ ਆਪਾਂ ਨੂੰ ਸਤਿਕਾਰ ਦਿੰਦੇ ਨੇ। ਜ਼ਰੂਰ ਇੱਕ ਵੀਰ ਦਾ, ਪਤਾ ਨਹੀਂ ਵੀਰ ਸੀ ਪਤਾ ਨਹੀਂ ਭੈਣ ਸੀ ਹਨਾ, ਉਹਦਾ ਮੈਸੇਜ ਆਹ ਆਇਆ ਸੀ ਆਪਾਂ ਨੂੰ ਕਮੈਂਟ ਵੀ ਸੋਨੂੰ ਅਸੀਂ ਨੇ ਕੋਈ ਗਿਫਟ ਕਰਨਾ ਗਾ। ਕੋਈ ਗੱਲ ਨਹੀਂ ਵੀਰੇ, ਐਂ ਪਿਆਰ ਕਰਦੇ ਰਹੋ, ਕੋਈ ਗੱਲ ਨਹੀਂ ਗਿਫਟ ਦਾ ਤਾਂ। ਤੇ ਗਿਫਟ ਦਿੱਤੇ ਨੂੰ ਵੀ ਵੱਧ ਹੋ ਗਿਆ ਹਨਾ।
ਗਿਫਟ ਦਾ ਤਾਂ ਆਪਾਂ ਨੂੰ ਕੋਈ ਐਡਾ ਉਹ ਨਹੀਂ ਹੈਗਾ ਤੇ ਆਪਾਂ ਤਾਂ ਹੀ ਪਿਆਰ ਸਦਕਾ ਦਿੰਦੇ ਰਹੇ, ਉਹੀ ਬਹੁਤ ਆ। ਤੇ ਦਿੱਤਿਆਂ ਨਾ ਵੱਧ ਹੋ ਗਿਆ ਕਹੇ ਤੋਂ। ਤੇ ਚਲੋ ਅੱਜ ਆਪਾਂ ਇੰਨੀ ਕੁ ਬਲੌਗ ਬਣਾਵਾਂਗੇ ਤੇ ਫਿਰ ਸੋਹਣੇ ਸੋਹਣੇ ਬਲੌਗ ਬਣਾਇਆ ਕਰਾਂਗੇ। ਠੰਡ ਹੋ ਜਾਣ ਦੇ ਮਾੜੀ ਜੀ, ਹੁਣ ਗਰਮੀ ਆ, ਗਰਮੀ ਕਰਕੇ ਨਹੀਂ ਬਣਦੇ ਹੈਗੇ। ਤੇ ਮੈਨੂੰ ਅੱਜ ਐਂ ਜੀ ਜਾ ਕਰਿਆ, ਮੈਂ ਕਿਹਾ ਥੋੜ੍ਹਾ ਜਿਹਾ ਛੋਟਾ ਜਿਹਾ ਬਲੌਗ ਪਾਵਾਂ ਹਨਾ, ਭੈਣਾਂ ਭਾਈਆਂ ਨਾਲ ਗੱਲਾਂ ਬਾਤਾਂ ਕਰੀਏ। ਕਈ ਦਿਨਾਂ ਦਾ ਹੁਣ ਮੂਡ ਆਫ ਆ ਮੇਰਾ, ਜੀ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ। ਬਸ ਆ ਧੱਕੇ ਜਿਹੇ ਨਹੀਂ ਬਣਾਉਂਦੀ ਆ ਵੀ ਚਲੋ ਹਨਾ, ਜਦੋਂ ਕੋਈ ਵੀ ਦੇਖਦਾ ਹੋਵੇ ਉਦੋਂ ਉਡੀਕ ਕਰਦਾ ਵੀ ਅੱਜ ਵੀਡੀਓ ਪਾਈ ਨਹੀਂ ਹੈਗੀ। ਤੇ ਵੀ ਚੱਲ ਇੰਨੇ ਨਾਲ ਆਪਦਾ ਮਨ ਜਿਹਾ ਵੀ ਠੀਕ ਹੋ ਜਾਂਦਾ ਗਾ। ਤੇ ਆਪਾਂ ਸੋਹਣੀਆਂ ਸੋਹਣੀਆਂ ਪਾਇਆ ਕਰਾਂਗੇ ਭੈਣੇ ਵੀਡੀਓ। ਪਿੰਡ ਵੀ ਦੱਸਾਂਗੇ ਵੀ ਕਿਹੜਾ ਪਿੰਡ ਆ ਤੇ ਕੀ ਕੰਮ ਕਰਦੇ ਆ, ਕਿੱਥੇ ਅਸੀਂ ਰਹਿੰਦੇ ਆ, ਸਾਰਾ ਕੁਛ ਤੁਹਾਨੂੰ ਦੱਸਾਂਗੇ, ਵੀਡੀਓ 'ਚ ਲੈ ਕੇ ਆਵਾਂਗੇ। ਅਸੀਂ ਉਹ ਵੀ ਦੱਸਾਂਗੇ ਤੁਹਾਨੂੰ ਕੀ ਸਾਡੇ ਨਾਲ ਕਹਾਣੀ ਬਣੀ ਸੀ ਉਹ ਤੇ ਕਿਵੇਂ ਕੁਛ ਬਣਿਆ ਸੀ, ਤੁਹਾਨੂੰ ਸਾਰਾ ਕੁਛ ਦੱਸਾਂਗੇ। ਤੇ ਇੰਨੀ ਕੁ ਵੀਡੀਓ ਬਣਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।